ਹੌਲੀ ਕੱਢੋ ਬਈ, ਹੌਲੀ। ਰੱਬ ਨੇ ਝੜੇ ਲਾ ਲਈ ਅੱਜ ਬਈ।
ਲੈ ਵੀ ਮੁੰਡਿਓ, ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਕੱਲ੍ਹ ਪਾਈ ਸੀ ਆਪਾਂ ਮਿੱਟੀ, JCB ਖੜ੍ਹਾ ਗਈ ਸੀ ਉਰੀ, ਕਿਉਂਕਿ ਉਹ ਪਰਾਂ ਆਪਾਂ ਮਿੱਟੀ ਸਟਾਕ ਕੀਤੀ ਸੀ, ਉਹ ਇੱਧਰ ਪਾਉਣੀ ਆ, ਹਜੇ ਇੱਥੇ ਰਹਿੰਦੀ ਸੀ। ਤੇ ਬਾਕੀ ਐਕਸਟਰਾ ਮਿੱਟੀ ਬਾਅਦ 'ਚ ਪਊਗੀ, ਕਿਉਂਕਿ ਹਜੇ ਲੱਗਣਾ ਬੀਮ, ਬੀਮ ਤੋਂ ਬਾਅਦ ਫੇਰ ਪੈਣੀ ਹੈ ਮਿੱਟੀ। ਤੇ ਹੁਣ ਲੱਗੇ ਸੀ ਅਸੀਂ ਨਿਉਆਂ ਨੰਗੀਆਂ ਕਰਨ, ਤੇ ਇਹਨਾਂ ਨੂੰ ਮਿੱਟੀ ਚੱਕ ਕੇ ਇਹਨਾਂ ਤੇ ਲੱਗਣਾ ਬੀਮ। ਹੁਣ ਲੈਣ ਜਾਣਾ ਆਪਾਂ ਨੇ ਸਰੀਆ। ਤੇ ਇੱਧਰ ਲੱਗਿਆ ਚੋਬਰ। ਮਿੱਟੀ ਥੋੜ੍ਹੀ ਜਿਹੀ ਅੰਦਰ ਵੱਧੇ ਪੈ ਗਈ ਹੈ ਨਾ ਵੀ, ਤੇ ਹੁਣ ਕੱਢਣ ਲੱਗੇ ਪਏ ਆ। ਲੈ ਵੀ ਲੱਗ ਗਏ ਨਿਉਆਂ 'ਚ ਮਿੱਟੀ ਪਾਉਣ, ਨਾਲੇ ਰਸਤਾ ਜਿਹਾ ਉਹ 'ਚ ਗੇਟ ਖੁੱਲ੍ਹਾ ਕਰਨਾ ਉਰੇ। ਮਿਸਤਰੀ ਵੀ ਪਹੁੰਚ ਗਏ। ਮਿੱਤਰੋ, ਮੈਂ ਆਇਆ ਸੀ ਜਾਖਲ ਮਿਸਤਰੀ ਨੂੰ ਲੈ ਕੇ। ਸਾਰੇ ਕਹੀ ਜਾਂਦੇ ਨੇ ਜਾਖਲ ਸੀਮੈਂਟ ਵੀ ਸਸਤਾ, ਸਰੀਆ ਵੀ ਸਸਤਾ। ਮੈਂ ਕਹਿੰਦਾ ਪਾਤੜਾਂ ਟਰਾਈ ਮਾਰੀ ਸੀ, ਪਾਤੜਾਂ ਟਰਾਈ ਮਾਰਨ ਤੋਂ ਬਾਅਦ ਅਸੀਂ ਅੱਜ ਆਏ ਸੀ ਜਾਖਲ। ਇੱਥੇ ਸਰੀਆ ਵੀ ਮਹਿੰਗਾ, ਇੱਥੇ ਸੀਮੈਂਟ ਵੀ ਮਹਿੰਗਾ। ਮਿਸਤਰੀ ਇੱਕ ਐ ਸੀ ਵੀ ਵਹਿਮ ਨਾ ਰਹਿ ਜੇ ਵੀ ਆਪਾਂ ਜਾਖਲ ਤੋਂ ਨਹੀਂ ਲਿਆ, ਹਨਾ?
ਸਹੀ ਗੱਲ ਹੈ।
ਕਹਿੰਦੇ ਬਈ ਜਾਖਲ ਸਸਤਾ ਮਿਲਦਾ, ਕੋਈ ਫਰਕ ਨਹੀਂ ਹੈ ਬਈ। ਸਾਰੀਆਂ ਦੁਕਾਨਾਂ ਤੇ ਪਤਾ ਕਰ ਲਿਆ।
ਸਾਰੇ ਕਿਤੇ ਪਤਾ ਕਰ।
ਹਾਂ, ਮਹਿੰਗਾ ਹੀ ਆ ਪਾਤੜਾਂ ਨਾਲੋਂ। ਉਹ ਤਾਂ ਲੋਕਲ ਹੀ ਚੱਕਾਂਗੇ, ਨਾਲੇ ਜਾਣ ਪਛਾਣ ਸਾਰੀਆਂ ਨੇ। ਤੇ ਸੀਮੈਂਟ ਇਹਦਾ ਕਾਮਧੇਨੂ ਦਾ ਸਰੀਆ ਪਤਾ ਕਰਿਆ ਸੀ ਆ, ਉਹ ਵੀ ਮਹਿੰਗਾ। ਤੇ ਹੁਣ ਆਪਾਂ ਪਾਤੜਾਂ ਨੂੰ ਵਾਪਸ, ਇਹ ਹੋ ਗਿਆ ਟਾਈਮ ਖਰਾਬ ਹੋ ਗਿਆ ਨਾ, ਹਨਾ ਮਿਸਤਰੀ?
ਹਾਂ ਜੀ, 2 ਘੰਟੇ ਖਰਾਬ ਹੋ ਗਏ।
ਹੋਰ ਯਾਰ, 2 ਘੰਟੇ ਖਰਾਬ ਹੋ ਗਏ। ਹੁਣ ਨੂੰ ਘਰੇ ਸਰੀਆ ਪਹੁੰਚ ਜਾਂਦਾ ਤੇ ਮਿਸਤਰੀ ਕੰਮ ਲੱਗ ਜਾਂਦੇ। ਚਲੋ ਹੁਣ ਪਾਤੜਾਂ ਨੂੰ ਜਾ ਰਹੇ ਹਾਂ ਵਾਪਸ, ਨਾਲੇ ਭੁੱਖੇ ਹੈਂ, ਭੁੱਖੇ ਤਿਹਾਏ ਫਿਰਦੇ ਸੀਗੇ। ਲੈ ਵੀ ਮਿੱਤਰੋ, ਅਸੀਂ ਤਾਂ ਲਿਆਂਦਾ ਸਰੀਆ ਫਿਰ ਪਾਤੜਾਂ ਤੋਂ ਲਿਆ ਕੇ, ਜਾਖਲ ਤੋਂ ਤਾਂ ਕੰਮ ਹੋ ਗਿਆ ਸੀ ਖਰਾਬ। ਵੀ ਮੁੰਡਿਓ, ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਲੱਗੇ ਸੀ ਆਪਣੇ ਘਰ ਤੇ ਬੀਮ ਲਾਉਣ, ਤੇ ਇੱਧਰੋਂ ਸੋਨੀ ਹੋਰੀ ਆ ਰਹੇ ਨੇ ਸਰੀਆ ਬੰਨ੍ਹਣ। ਇਹ ਵੀ ਮੁੰਡੇ ਆਪਣੇ ਪਿੰਡ ਦੇ ਨੇ। ਇੱਧਰ ਕ੍ਰਿਸ਼ਨ, ਕੀ ਹਾਲ ਆ ਕ੍ਰਿਸ਼ਨ? ਹਾਂ, ਇਹ ਵੀ ਆਪਣੇ ਪਿੰਡ ਦੇ ਬਹੁਤ ਪੁਰਾਣਾ ਕੰਮ ਕਰਦੇ ਨੇ ਮੁੰਡੇ। ਤੇ ਬਹੁਤੇ ਮੁੰਡੇ ਇਹਨਾਂ ਨੇ ਬਈ ਕੰਮ ਤੇ ਲਾਤੇ, ਕੰਮ ਸਿਖਾ ਸਿਖਾ ਕੇ ਕਈ ਘਰਾਂ ਦੇ ਚੁੱਲ੍ਹੇ ਚੱਲਦੇ ਕਰਤੇ ਚੋਬਰਾਂ ਨੇ। ਬਹੁਤ ਪੁਰਾਣਾ ਕੰਮ ਆ ਇਸ ਤਰ੍ਹਾਂ ਦਾ, ਆਪਣੇ ਪਿੰਡ ਦੇ ਨੇ ਵੈਸੇ ਤਾਂ। ਪਹਿਲ ਆਪਾਂ ਆਪਣੇ ਪਿੰਡ ਦਿਆਂ ਨੂੰ ਦਿੱਤੀ ਹੋਈ ਆ, ਕੋਈ ਵੀ ਕੰਮ ਆ ਆਪਾਂ ਆਪਣੇ ਪਿੰਡ ਦੇ ਮੁੰਡਿਆਂ ਦੀ ਕਰਾ ਰਹੇ ਹਾਂ ਸਾਰਾ। ਤੇ ਬਾਕੀ ਬੀਮ ਬੂਮ ਪਾ ਕੇ ਅੱਗੇ ਕੰਮ ਸਟਾਰਟ ਹੋ ਜਾਏਗਾ। ਹੁਣ ਮੌਸਮ ਸਹੀ ਹੋ ਗਿਆ, ਕੱਲ੍ਹ ਪਾ ਲਈ ਸੀ ਮਿੱਟੀ ਤੇ ਅੱਜ ਬੀਮ ਦਾ ਕੰਮ। ਬਾਕੀ ਕੰਮ ਕਾਰ ਘੈਂਟ ਆ ਮੁੰਡਿਆਂ ਦਾ। ਉਹ ਕੱਪੜੇ ਚੱਕ ਦੇ ਵਿੱਚੋਂ ਕਿਤੇ।
ਸੋਨੀ ਭਗਤੀ ਜੀ ਕਰੀ ਜਾਂਦਾ ਓਏ। ਓ ਸੋਨੀ।
ਸਿਰ ਜਿਹਾ ਦੁਖਣ ਲੱਗ ਗਿਆ ਯਾਰ, ਭੁੱਕੀ ਖਵਾਤੀ ਅੱਜ ਮੈਨੂੰ।
ਲੈ ਵੀ ਕਰਤਾ ਗਾ ਮੈਂ ਸਟਾਰਟ। ਕਿਉਂ ਵੀ ਮਿਸਤਰੀ? ਥੱਲੇ ਲੈਂਟਰ ਦਾ ਕਰਤਾ ਗਾ ਮੈਂ ਸਟਾਰਟ। ਇਧਰੋਂ ਸਰੀਏ ਦਾ ਵੀ ਹੋ ਗਿਆ ਕੰਪਲੀਟ। ਲਾਸਟ ਬੀਮ ਆ ਇਹ, ਲਾਸਟ ਬੀਮ ਆ, ਲਾਸਟ ਬੀਮ ਆ। ਉਧਰ ਕੰਮ ਸਟਾਰਟ, ਪਾਉਣੇ ਲੈਂਟਰ ਫਿਰ। ਹਾਂ, ਇੱਕ ਆ ਨਵੀਂ ਚੀਜ਼ ਆ। ਨਹੀਂ ਆ ਸਿੱਧਾ ਹੀ ਬੀਮ ਧਰ ਦੇਣਾ ਨਾ, ਐਲ ਟਾਈਪ ਬਣਾ ਕੇ ਪਾਏ ਨੇ। ਮੈਂ ਤੁਹਾਨੂੰ ਉਹਦੇ ਵਿੱਚ ਵੀ ਦਿਖਾ ਕੇ ਆਣਾ ਕਿਵੇਂ ਫਸਾਏ ਨੇ ਇਹ। ਬੰਨ੍ਹਤੀਆਂ ਉਹ ਦਿਖਾ ਕੇ ਮੈਂ ਤੁਹਾਨੂੰ ਐਲ ਟਾਈਪ। ਇੱਥੇ ਆਹ ਚੀਜ਼ ਆ। ਐਂ ਫਸਾਇਆ ਕਰੋ ਐਲਾਂ। ਲੈ ਵੀ ਮੁੰਡਿਓ, ਕਰਤਾ ਸਟਾਰਟ ਕੰਮ। ਆਹ ਕੰਮ ਘੈਂਟ ਆ ਸੋਨੀ।
ਹਾਂ ਬਈ।
ਹਰ ਇੱਕ ਤਾਂ ਨਹੀਂ ਬਣਦਾ ਕੁੰਡੀਆਂ ਜਿਹੀਆਂ ਪਾ ਕੇ, ਇਹ ਨਹੀਂ ਬਣਦੇ। ਆਪਣੇ ਪਾਈਆਂ ਨੇ ਬਾਈਆਂ ਨੇ, ਕਹਿੰਦੇ ਕੰਮ ਸਿਰਾ ਕਰਿਆ ਬਾਈ। ਜੇ ਕਿਸੇ ਨੇ ਕੰਮ ਕਰਾਉਣਾ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਘੈਂਟ ਕੰਮ ਕਰਦੇ ਨੇ, ਬਾਕੀ ਸਰਕਾਰੀ ਠੇਕੇ ਲੈਂਦੇ ਨੇ ਮਿੱਤਰ ਆਪਣੇ, ਆਪਣੇ ਪਿੰਡ ਦੇ ਮੁੰਡੇ ਨੇ। ਜ਼ਰੂਰ ਕੰਮ ਦਿਓ ਮੁੰਡਿਆਂ ਨੂੰ। ਇਹ ਵੀ ਮੁੰਡਿਓ ਅੱਧਾ ਕੁ ਪੈ ਗਿਆ ਲੈਂਟਰ ਹਜੇ। ਮੁੰਡੇ ਠੰਡੇ ਠੁੰਡੇ ਪੀਣ ਲੱਗ ਗਏ, ਕਹਿੰਦੇ ਠੰਡਾ ਪੀਣਾ, ਠੰਡੇ ਲਿਆ ਕੇ ਦਿੱਤੇ ਦੀ, ਥੋੜਾ ਜਿਹਾ ਰਹਿ ਗਿਆ ਕੰਮ। ਲੈ ਵੀ ਮਿੱਤਰੋ, ਭਰਤੇ ਬੀਮ, ਦੋ ਕੁ ਥੈਲਿਆਂ ਦਾ ਮਾਲ ਹੋਰ ਪਊਗਾ। 40-45 ਥੈਲਿਆਂ ਦਾ ਮਾਲ ਪੈ ਗਿਆ, ਇੰਨਾ ਕੁ ਰਹਿ ਗਿਆ ਬਸ, ਬਾਕੀ ਸਾਰਾ ਨਿਬੜ ਗਿਆ। ਲੈ ਵੀ ਮੁੰਡੇ, ਹੋ ਗਿਆ ਕੰਪਲੀਟ ਕੰਮ, ਹੋ ਗਏ ਵਿਹਲੇ ਚੋਬਰ। ਇੱਟਾਂ ਲੱਗੇ ਨੇ ਹਟਾਉਣ, ਰੋਕਾਂ ਲਾਈਆਂ ਸੀ ਜਿਹੜੀਆਂ। ਅੱਜ ਦਾ ਵਲੌਗ the and, ਨਵੇਂ ਵਲੌਗ 'ਚ ਮਿਲਦੇ ਹਾਂ ਜਲਦੀ। ਜਿਹੜੇ ਪਹਿਲੀ ਵਾਰ ਦੇਖ ਰਹੇ, ਚੈਨਲ ਕਰ ਲਓ ਸਬਸਕ੍ਰਾਈਬ। Okay, bye bye. ਮੁੰਡਿਓ, ਨਵੇਂ ਵਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਆਪਾਂ ਪਰਸੋਂ ਭਰਿਆ ਸੀ ਬੀਮ, ਕੱਲ ਕਰਤੀ ਤੀ ਛੁੱਟੀ। ਤੇ ਨਾਲੇ ਤਾਂ ਬੀਮ ਸੁੱਕ ਗਿਆ ਤੇ ਕੱਲ ਸੋਮਵਾਰ ਦੀ ਮੱਸਿਆ, ਸਾਰੇ ਮਿਸਤਰੀ ਵੀ ਉੱਥੇ ਗਏ ਸੀ ਮੱਥਾ ਟੇਕਣ ਧਮਤਾਨ ਸਾਹਿਬ ਤੇ ਅਸੀਂ ਵੀ। ਤੇ ਅੱਜ ਸਟਾਰਟ ਕੀਤਾ ਸੀ ਕੰਮ ਤੇ ਰੱਬ ਫੇਰ ਆ ਗਿਆ, ਬੱਦਲ ਹੋਇਆ ਪੂਰਾ ਤੇ ਕੰਮ ਚੱਲ ਰਿਹਾ।
ਜਦੋਂ ਕੱਲ੍ਹ ਐਨ ਵਧੀਆ ਪੂਰੀ ਧੁੱਪ ਸੀ, ਅੱਜ ਕੰਮ ਛੇੜਿਆ, ਅੱਜ ਫੇਰ ਮੀਂਹ ਦਾ ਸੰਭਾਵਨਾ ਹੋ ਗਈ। ਸ਼ੱਕ। ਮਿੱਤਰੋ, ਆ ਗਿਆ ਮੀਂਹ ਫੇਰ। ਉਹ ਵੜ ਰਿਹਾ ਮਿਸਤਰੀ ਦਾ। ਠੰਡ ਲੱਗਦੀ ਆ ਬਾਰੇ ਹੈ? ਆਇਆ ਫੇਰ। ਥੈਲੇ ਪਾਏ ਨੇ ਕੰਧ ਤੇ, ਅਜੇ ਆਹੀ ਰਦੇ ਲਾਏ ਸੀ, ਇਹ ਮੀਂਹ ਪੈ ਗਿਆ ਉਹਦੀ। ਹੁਣ ਇਧਰੋਂ ਪਾਣੀ ਦਾ ਦੇਖਿਓ ਕਿੰਨਾ ਔਖਾ ਹੋ ਗਿਆ। ਆ ਵੀ ਕੱਢਣੀ ਪੈਣੀ ਆ, ਮਿੱਟੀ ਲਾ ਦੇ ਬਾਹਰ ਨਾਲ, ਅੰਦਰ ਨਹੀਂ ਵੜੂਗਾ। ਐ ਬੰਦ ਕਰ ਦੇ ਇਹਨੂੰ ਚੰਗੀ।
ਹੌਲੀ ਕੱਢੋ ਬਈ, ਹੌਲੀ। ਰੱਬ ਨੇ ਝੜੇ ਲਾ ਲਈ ਅੱਜ ਬਈ। ਕਾ ਮਾਮਾ, ਠੀਕ ਆ ਮੀਂਹ? ਹੋਰ ਆ ਰੱਬਾ ਘੱਟ ਰੱਖ ਥੋੜਾ ਮੀਂਹ। ਉਹ ਰੱਬਾ ਦੇਖ ਕੇ ਮੀਂਹ ਘੱਟ ਪਾਈ ਆਪਾਂ। ਮੇਰੇ ਕੰਨੀ ਕਹਿੰਦੇ ਭਾਉ ਪਾਣੀ ਯਾਰ। ਚਲੋ, ਚਲੋ, ਆਓ ਆਪਣੀ।